ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਸਲਾਣਾ, ਨੇੜੇ ਖੰਨਾ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਹੈ। ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਇਹਨਾਂ ਦਾ ਵਪਾਰ ਦਾ ਕੰਮ ਹੈ। ਵੈਸੇ ਮੈਂ ਕਈ ਵਾਰ ਇਹ ਜਦੋਂ ਵੀਡੀਓ ਬਣਾਉਣਾ ਗੱਲ ਐਡ ਕਰ ਦਿੰਦਾ ਹੁੰਦਾ ਵੀ ਇਹਨਾਂ ਦਾ ਆਪਦਾ ਖੁਦ ਦਾ ਇੱਕ ਲਾਰਜ ਫਾਰਮ ਹੈ। ਕਿਸੇ ਟਾਈਮ ਵੇਰਕਾ ਵੱਲੋਂ ਉਤਸ਼ਾਹਿਤ ਕੀਤਾ ਜਾਂਦਾ ਸੀਗਾ ਜਿਹੜੇ ਫਾਰਮ ਵਾਲੇ ਜ਼ਿਆਦਾ ਦੁੱਧ ਪਾਉਂਦੇ ਸੀ ਪੂਰੇ ਸਾਲ ਦੇ ਵਿੱਚ, ਤੇ ਉਹ ਵੀ ਮਾਣ ਸਨਮਾਨ ਇਹ ਬਾਈ ਹੋਰਿਆਂ ਨੂੰ, ਇਸ ਫਾਰਮ ਵਾਲੇ ਵੀਰਾਂ ਨੂੰ ਪ੍ਰਾਪਤ ਹੋਇਆ। ਮਤਲਬ ਇਸ ਏਰੀਏ ਦੇ ਵਿੱਚੋਂ ਜਿਹੜੀ ਵੇਰਕਾ ਦੁੱਧ ਚੱਕਦੀ ਸੀ ਤੇ ਸਭ ਤੋਂ ਜ਼ਿਆਦਾ ਪੂਰਾ ਸਾਲ ਦੁੱਧ ਪਾਉਣ ਦਾ ਰਿਕਾਰਡ ਸੀ ਇਸ ਫਾਰਮ ਦਾ। ਪਰ ਨਾਲ ਉਦੋਂ ਦਾ ਹੀ ਵਪਾਰ ਦਾ ਕੰਮ ਵੀ ਹੈ ਤੇ ਗਾਵਾਂ ਇੱਥੇ ਇੰਨੀਆਂ ਕੁ ਹੁੰਦੀਆਂ, ਮੈਂ ਹਰੇਕ ਵੀਡੀਓ 'ਚ ਜ਼ਿਕਰ ਕਰ ਦਿੰਦਾ ਹੁੰਦਾ ਵੀ ਜਦੋਂ ਤੁਸੀਂ ਆਓਗੇ ਤੁਹਾਨੂੰ ਜ਼ਰੂਰ ਕੋਈ ਨਾ ਕੋਈ ਪਸ਼ੂ ਪਸੰਦ ਆਊਗਾ, ਕਿਉਂਕਿ ਨਗ ਬਹੁਤੇ ਹੁੰਦੇ ਆ, ਹਰੇਕ ਕੁਆਲਿਟੀ ਹੁੰਦੀ ਹੈ। ਕੋਈ ਭਰਾ ਸੂਇਆ ਸਵਾਇਆ ਪਸ਼ੂ ਖਰੀਦਣਾ ਚਾਹੁੰਦਾ ਹੈ, ਕਿਸੇ ਨੂੰ ਗੱਭਣ ਪਸੰਦ ਆ ਜਾਂਦਾ ਹੈ, ਕੋਈ ਕੱਚਾ ਪਸ਼ੂ ਖਰੀਦਣਾ ਚਾਹੁੰਦਾ ਹੈ, ਤਾਂ ਹਰੇਕ ਕੁਆਲਿਟੀ, ਹਰੇਕ ਤਰ੍ਹਾਂ ਦਾ ਪਸ਼ੂ ਇੱਥੇ ਵਿਕਰੀ ਵਾਲਾ ਮੌਜੂਦ ਰਹਿੰਦਾ। ਅਸੀਂ ਵੀਡੀਓ ਦੇ ਵਿੱਚ ਇੱਕ ਕੋਸ਼ਿਸ਼ ਕਰ ਰਹੇ ਹਾਂ ਵੀ ਤੁਹਾਨੂੰ 8-10 ਪਸ਼ੂ ਦਿਖਾਈਏ। ਬਾਕੀ ਜਿਹੜੀਆਂ ਗਾਵਾਂ ਹੁੰਦੀਆਂ ਹਰੇਕ ਤਰ੍ਹਾਂ ਦੀਆਂ, ਪਰ ਉਹ ਤੁਸੀਂ ਆ ਕੇ ਦੇਖੋ ਤੇ ਆਪਦੀ ਪਸੰਦ ਦੀ ਗਾਂ ਖਰੀਦ ਲਓ। ਇੱਕ ਆਈਡੀਆ ਦੇਣ ਵਾਸਤੇ ਵੀਡੀਓ ਬਣਾਈ ਜਾਂਦੀ ਹੈ ਵੀ ਇੱਥੇ ਗਾਵਾਂ ਵਿਕਰੀ ਵਾਲੀਆਂ ਮੌਜੂਦ ਹੈ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਤੁਹਾਨੂੰ ਇੱਕ ਇੱਕ ਕਰਕੇ ਨਗ ਤੋਰ ਕੇ ਵੀ ਦਿਖਾਉਂਦੇ ਜਾਵਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਦੇਖਿਓ। ਇੱਕ ਹੋਰ ਗੱਲ ਐਡ ਕਰੂੰਗਾ ਵੀ ਇੱਥੇ ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ। ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ, ਤੁਸੀਂ ਰਕਮ ਲਾਉਣੀ, ਅੱਜ ਦੇ ਟਾਈਮ 'ਚ ਮਹਿੰਗਾਈ ਦਾ ਜ਼ਮਾਨਾ ਹੈ, ਤੁਸੀਂ ਦੋ ਟਾਈਮ ਤਿੰਨ ਟਾਈਮ ਰੁਕ ਸਕਦੇ ਹੋ ਇੱਥੇ। ਸੂਏ ਸਵਾਏ ਪਸ਼ੂ ਵਾਸਤੇ ਦੁੱਧ ਉਹਦਾ ਚੋ ਕੇ ਦੇਖ ਲਿਓ, ਗੱਭਣ ਦੇ ਥਣ ਪਾਸ ਹੋਣਗੇ, ਸਮਝ ਤੁਹਾਡੀ ਕੰਮ ਕਰੂਗੀ ਵੀ ਤੁਸੀਂ ਦੁੱਧ ਉਸ ਪਸ਼ੂ ਤੋਂ ਕਿੰਨਾ ਲੈ ਸਕਦੇ ਹੋ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਆਪਾਂ ਕੁਛ ਕੁ ਨਗ ਦਿਖਾਉਣੇ ਆ, ਵੈਸੇ ਟੋਟਲ ਨਗ ਕਿੰਨੇ ਹੋਣਗੇ ਫਾਰਮ ਦੇ?
ਟੋਟਲ ਨਗ ਭਾਜੀ ਆਪਣੇ ਕੋਲ 24 ਘੰਟੇ 20 ਹੁੰਦੇ ਨੇ ਜੀ।
20 ਪਸ਼ੂ ਹਰ ਟਾਈਮ ਹੁੰਦੇ ਹੀ।
ਹਾਂਜੀ, ਰਾਤ ਗੱਲ ਹੋਈ ਸੀ, ਰਾਤ ਆਪਣੇ ਕੋਲ 24-25 ਸੀ, ਕੁਝ 4-5 ਰਾਤ ਸੇਲ ਹੋ ਗਏ, 2-3 ਸਵੇਰੇ ਸੇਲ ਹੋ ਗਏ ਜੀ।
ਠੀਕ ਹੈ।
ਹਾਂਜੀ।
ਅੱਜ ਹੁਣ 24-25 ਨਗ, ਯਾਨੀ 20 ਤੋਂ ਬਾਹਰ ਇਸ ਟਾਈਮ ਮੌਜੂਦ ਹੈ।
20 ਤੋਂ ਬਾਹਰ 24 ਘੰਟੇ ਹੀ ਹੁੰਦੇ ਨੇ ਜੀ ਆਪਣੇ ਕੋਲ ਤਾਂ।
ਠੀਕ ਹੈ, ਸ਼ੁਰੂਆਤ ਕਰਦੇ ਹਾਂ ਬਾਈ, ਪਹਿਲੇ ਨੰਬਰ ਤੇ ਗਾਂ ਖੜੀ ਆਪਾਂ ਇਹਦੇ ਤੋਂ।
ਤੇ ਦੂਜਾ ਸੂਆ ਜੀ। ਤੇ ਸਪਾਈਕ ਸੀਮਨ ਦੀ ਆਪ ਹੈ।
ਠੀਕ ਹੈ।
ਤੇ ਬਹੁਤ ਚੰਗੇ ਸੀਮਨ ਤੋਂ ਅੱਗੇ ਪ੍ਰੈਗਨੈਂਟ ਆ, 42-43 ਕਿਲੋ ਫਸਟ ਦਾ ਦੁੱਧ ਪਾਇਆ ਹੋਇਆ ਜੀ। ਹਜੇ ਟਾਈਮ ਮੰਨ ਕੇ ਚੱਲੋ ਕਿ 10 ਦਿਨ ਵਾਂਗੂ ਟਾਈਮ ਪਿਆ ਜੀ ਹਜੇ।
ਸੋ ਦੋਸਤੋ, ਅਜੇ 10 ਦਿਨ ਬਾਕੀ, ਤੋਰ ਦੇ ਬਾਈ। ਸੋ ਤੁਹਾਨੂੰ ਤੋਰ ਕੇ ਦਿਖਾਉਣੇ ਆ। ਹਜੇ ਢਿੱਲਾ ਹਵਾਨਾ ਦਿਸੂ ਕਿਉਂਕਿ ਦਿਨ ਪਏ ਆ, ਪਰ ਢਾਂਚੇ ਤੋਂ ਤੁਹਾਨੂੰ ਸਮਝ ਆਊਗੀ। ਦੂਜੀ ਗੱਲ ਇਹ ਵੀ ਹਵਾਨਾ ਫਿਟਿੰਗ ਵਾਲਾ ਰਹੂਗਾ। ਇਹ ਬਾਈ ਤੋਰ ਕੇ ਦਿਖਾਊਗਾ ਆਪਾਂ ਨੂੰ, ਤੁਸੀਂ ਇਹਦੇ ਸਟਰਕਚਰ ਤੋਂ ਸਮਝੋ ਵੀ।
ਹਾਈਟ ਦੀ ਵੀ ਤੁਸੀਂ ਜੱਜਮੈਂਟ ਕਰਿਓ ਜੀ, ਕਿੱਡੀ ਕੁ ਹਾਈਟ ਹੈ ਇਹਦੀ ਜੀ।
ਬਹੁਤ ਵੱਡੀ ਗਾਂ ਦੋਸਤੋ, ਤੁਹਾਨੂੰ ਜੱਜਮੈਂਟ ਵੀਡੀਓ 'ਚ ਹੋ ਹੀ ਜਾਣੀ ਹੈ।
ਹਜੇ ਤੁਹਾਨੂੰ ਢਿੱਲੇ ਹਵਾਨੇ 'ਚ ਹੀ ਦਿਖਾਉਣੀ ਹੈ। ਸੋ ਇਹਦਾ ਸਟਰਕਚਰ ਦੇਖ ਸਕਦੇ ਹੋ, ਬਰੀਕੀਆਂ ਵਾਲੀ ਵੈੜ ਹੈ, ਬਰੀਡਿੰਗ ਦੇ ਕੰਮ ਵਾਲੀ ਵੈੜ ਹੈ। ਕਾਫੀ ਤਕੜਾ ਸਾਈਜ਼ ਇਹਦਾ। ਸੋ ਇਹ ਗੱਭਣ ਗਾਂ
ਵੇਨਸ ਵੂਨਸ ਵਾਲੇ ਪਾਖਿਓ ਭਾਜੀ ਬਹੁਤ ਚੰਗੀ ਆ ਜੀ, ਦੇਖੋ ਹੁਣ ਤੋਂ ਹੀ ਵੇਨਸ ਬਹੁਤ ਵਧੀਆ ਦਿਖਾਉਂਦੀ ਆ ਜੀ।
ਲੈ ਚੱਲੀ ਬਾਈ। ਸੋ ਦੋਸਤੋ, ਨਾੜਾਂ ਹਵਾਨੇ ਤੇ ਦੋਨਾਂ ਸਾਈਡ ਤੇ ਸੋਹਣੀਆਂ ਦਿਸਦੀਆਂ। ਹਾਈਟ ਲੈਂਥ ਤੁਸੀਂ ਇਹਦੀ ਦੇਖ ਲਓ। ਇਹਦੇ ਨਾਲ ਇੱਕ ਹੋਰ ਬਹੁਤ ਸੋਹਣੇ ਢਾਂਚੇ ਦੀ ਵੈੜ ਹੈ। ਢਾਂਚਾ ਤੁਸੀਂ ਲੱਤਾਂ ਵੱਲ ਦੇਖਿਆ ਕਰੋ ਬੈਕ ਸਾਈਡ ਤੋਂ, ਜਿਹੜੇ ਪਸ਼ੂ ਤੁਸੀਂ ਖਰੀਦਦੇ ਹੋ ਖਾਸ ਕਰਕੇ ਮਗਰਲੀਆਂ ਲੱਤਾਂ ਗਾਂ ਦੀਆਂ, ਮੱਝ ਦੀਆਂ ਜ਼ਿਆਦਾ ਮਜ਼ਬੂਤ ਹੋਣ, ਹਮੇਸ਼ਾ ਦੁੱਧ ਨੂੰ ਚੰਗੀ ਰਹੂਗੀ। ਬਾਈ 2 ਨੰਬਰ ਤੇ ਵੈੜ।
ਭਾਜੀ ਪਹਿਲਾ ਸੂਆ ਜੀ, ਤੇ ਮਿਨੀਮਮ ਗੱਲ ਕਰੀਏ ਤਾਂ 35 ਤੋਂ 36 ਲੀਟਰ ਦੀ ਮਿਲਕਿੰਗ ਕਰਾ ਦੂਗੀ ਜੀ। ਇਹਦੇ ਵੀ 10 ਦਿਨ ਹਜੇ ਪਏ ਨੇ। ਬਹੁਤ ਚੰਗੇ ਸੀਮਨ ਦੀ ਆਪ ਹੈ ਤੇ ਕੈਸਪਰ ਤੋਂ ਵਰਲਡ ਵਾਈਡ ਦੇ ਤੋਂ ਗੱਭਣ ਆ ਜੀ ਅੱਗੇ।
ਠੀਕ ਹੈ, ਤੋਰੀਂ ਬਾਈ। ਸੋ ਦੋਸਤੋ, ਇਹ ਪਹਿਲਾ ਸੂਆ, ਦਿਨ ਹਜੇ ਲੈਂਦੀ ਹੈ। ਹਾਈਟ ਇਹਦੀ ਵੀ ਬਹੁਤ ਸੋਹਣੀ ਹੈ। ਫਿਕਸ ਹਵਾਨਾ, ਫਿਟਿੰਗ ਵਾਲਾ ਪੂਰਾ, ਤੇ ਨਾ ਤਾਂ ਥਣ ਦਾ ਸਾਈਜ਼ ਲੰਬਾ ਜਾਵੇ ਤੇ ਨਾ ਛੋਟਾ ਰਵੇ, ਇਦਾਂ ਦਾ ਥਣ ਕੱਢੂਗੀ। ਬਿੱਥੀ ਚੰਗੀ ਹੈ ਥਣਾਂ ਦੇ ਵਿੱਚ। ਬਾਕੀ ਲੱਤਾਂ ਦੀ ਜੇ ਗੱਲ ਕਰਦੇ ਆ ਤਾਂ ਸਿੱਧੀਆਂ ਬਿਲਕੁਲ। ਲਿਆਓ ਬਾਈ, ਸੋਹਣੀ ਵੈੜ ਆ ਦੋਸਤੋ। ਇਦਾਂ ਦਾ ਢਾਂਚਾ ਹੈ, ਭਾਵੇਂ 10 ਸੂਏ ਚੋ ਲਿਓ, ਇਹ ਤੁਹਾਨੂੰ ਇਦਾਂ ਨਹੀਂ ਲੱਗੂਗਾ ਵੀ ਇਹਦੀ ਉਮਰ ਜ਼ਿਆਦਾ ਹੋ ਗਈ ਹੈ ਜਾਂ ਬੁੱਢੀ ਹੋ ਗਈ। ਹਾਂ, ਢਾਂਚਾ ਇਦਾਂ ਦਾ ਹੀ ਬਣਿਆ ਰਹਿਣਾ। ਇਹਨੂੰ ਮੋੜੀਂ ਫੇਰ ਬਈ ਇੱਕ ਗੇੜਾ ਸੋਹਣੀ ਵੈੜ
ਹੋਰ ਲਵਾ ਦੇ ਗੇੜਾ ਛੋਟੂ।
ਇੱਕ ਵਾਰ ਫੇਰ ਤੋਰਦੇ ਹਾਂ ਦੋਸਤੋ। ਵੀਡੀਓ ਤਾਂ ਇੱਕ ਇਨਫੋਰਮੇਸ਼ਨ ਮਾਤਰ ਹੀ ਹੁੰਦੀ ਹੈ। ਅਸੀਂ ਹਮੇਸ਼ਾ ਹੀ ਰਿਕਮੈਂਡ ਕਰਦੇ ਹਾਂ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਉਹ ਆਪਦੀ ਪਸੰਦ ਖਰੀਦੇ। ਕਿਸੇ ਨੂੰ ਕੋਈ ਚੀਜ਼ ਪਸੰਦ ਆਉਂਦੀ, ਕਿਸੇ ਨੂੰ ਕੋਈ ਚੀਜ਼, ਹਰੇਕ ਦੀ ਆਪੋ ਆਪਣੀ ਚੁਆਇਸ ਹੁੰਦੀ ਹੈ। ਇਹ ਵੀ ਵੈੜ ਬਹੁਤ ਸੋਹਣੀ ਹੈ। ਲਿਆ ਬਾਈ, ਹਾਈਟ ਚੰਗੀ ਹੈ, ਲੰਬਾਈ ਚੰਗੀ ਹੈ, ਵੱਡੇ ਢਾਂਚਿਆਂ ਚੋਂ ਦੁੱਧ ਚੰਗਾ ਪੈਦਾ ਹੁੰਦਾ ਤੇ ਦੂਜੀ ਗੱਲ ਇਹ ਵੀ ਵੱਡੇ ਢਾਂਚਿਆਂ ਚੋਂ ਹੀ ਚੰਗੇ ਬੱਚੇ ਵੀ ਨਿਕਲਦੇ ਆ। ਇਸ ਤੋਂ ਅੱਗੇ ਤੁਹਾਨੂੰ ਇੱਕ ਹੋਰ ਗਾਂ ਦਿਖਾਉਣੇ ਆ 3 ਨੰਬਰ ਦੇ ਉੱਤੇ। ਵਰਿੰਦਰ ਬਾਈ, ਕਿੰਨਵਾਂ ਸੂਆ ਸੂਣਾ ਤਿੰਨ?
ਵੀ ਜੀ ਪਹਿਲਾ ਸੂਆ ਜੀ ਇਹ ਵੀ, ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕਦੀ ਹੈ ਜੀ।
ਠੀਕ ਹੈ, ਕਿੰਨਾ ਚਿਰ ਲਊਗੀ?
ਇਹ ਲੈ ਜੂ ਭਾਜੀ ਇਹ ਵੀ ਹਫਤਾ 10 ਦਿਨ ਜੀ ਹਜੇ। ਹਜੇ ਤਾਂ ਭਲਾ ਭੂਲਾ ਵੱਛੀ ਨੇ ਪਾਉਣੇ ਸ਼ੁਰੂ ਕਰੇ ਨੇ।
ਠੀਕ ਹੈ।
ਅਗਾੜੀ ਪਿਛਾੜੀ ਤੁਸੀਂ ਚੈੱਕ ਕਰ ਸਕਦੇ ਹੋ ਹੁਣ ਤੋਂ ਇਹ ਕਿੰਨੀ ਜ਼ਬਰਦਸਤ ਹੈ ਜੀ। ਮਿਨੀਮਮ 28 30 28 30 ਏਕੜ ਦੁੱਧ ਪਾਈ ਜਾਣਾ ਜੀ ਇਹਨੇ।
ਸੋ 28 ਕਿਲੋ ਤੋਂ ਬਾਹਰ 30 ਦੇ ਆਸ-ਪਾਸ ਦੁੱਧ ਦੇਣ ਦੀ ਉਮੀਦ ਹੈ। ਦੁੱਧ ਤੁਹਾਡੀ ਸੇਵਾ ਦਾ, ਜਿੰਨਾ ਵੱਧ ਸੰਭਾਲ ਲਓਗੇ, ਭਾਵੇਂ ਘਰੇ ਖੜੇ ਪਸ਼ੂਆਂ ਤੇ ਟਰਾਇਲ ਲਾ ਕੇ ਦੇਖ ਲਓ, ਥੋੜੀ ਜਿਹੀ ਕੇਅਰ ਵਧਾਓ, ਪਸ਼ੂ ਦੁੱਧ ਵੱਧ ਜਾਂਦੇ ਆ। ਹਵਾਨਾ ਅੱਗੋਂ ਵੀ ਚੰਗਾ ਦੱਸੋ ਤੇ ਪਿਛਾਂਹ ਨੂੰ ਵੀ ਸੋਹਣਾ ਦਿਸਦਾ।
ਪਹਿਲਣ ਵੈੜ ਹੈ, ਇਹਦਾ ਵੀ ਥਣ ਬਹੁਤ ਸੋਹਣਾ ਰਹੂਗਾ, ਗੁਲਾਬੀ ਰੰਗ ਦਾ ਥਣ ਤੇ ਹੱਥੀਂ ਚੁਆਈ ਵਾਲਾ ਹੋਊਗਾ। ਕੁਝ ਦਿਨ ਪਸ਼ੂ ਪਹਿਲਣਾ ਖਾਸ ਕਰਕੇ ਭਲੂਣ ਚ ਥਣ ਛੋਟਾ ਦਿਖਾਉਣ ਲੱਗ ਜਾਂਦੀਆਂ, ਪਰ ਜਦੋਂ ਭਲੂਣ ਉੱਤਰ ਜਾਂਦੀ ਫਿਰ ਥਣ ਬਹੁਤ ਸੋਹਣਾ ਨਿਖਰ ਆਉਂਦਾ ਹੁੰਦਾ। ਮੋਟਾ ਥਣ ਹਮੇਸ਼ਾ ਪਾਵਰ ਵਾਲਾ ਰਹਿੰਦਾ। ਸੋ ਇਹ 3 ਨੰਬਰ ਤੇ ਹੈ, ਲੈ ਚਲੋ ਬਾਈ ਬੰਦ। ਚੰਗਾ ਢਾਂਚਾ ਇਹਦਾ ਵੀ, ਹਾਈਟ ਵੀ ਸੋਹਣੀ ਹੈ, ਬਾਕੀ ਲੰਬਾਈ ਲੰਬੂਈ ਦੀ ਜੱਜਮੈਂਟ ਤੁਸੀਂ ਵੀਡੀਓ 'ਚੋਂ ਕਰ ਲੈਣੀ। ਬੰਦ ਦੇ ਬਾਈ। ਪੂਰੀ ਬਿੱਥੀ ਹੈ ਥਣਾਂ 'ਚ, ਹਜੇ ਥੋੜੀ ਥੋੜੀ ਭਲੂਣ ਥੱਲੜੇ ਪਾਸੇ ਆਉਣੀ ਸ਼ੁਰੂ ਹੋਈ ਹੈ।
ਇਹ ਜਿੱਦਣ ਭਾਜੀ ਤਿਆਰ ਹੋ ਗਈ ਇਹ ਤਾਂ ਚੱਲਿਆ ਨਹੀਂ ਜਾਣਾ ਜੀ, ਇੰਨੀ ਕਰਮ ਵਾਲੀ ਤੇ ਇੰਨੀ ਤਿਆਰ ਹੋਊਗੀ ਜੀ।
4 ਨੰਬਰ ਤੇ ਜਿਹੜੀ ਗਾਂ ਖੜੀ ਬਈ।
ਇਹਦੇ ਵੀ ਭਾਜੀ 10 ਕੁ ਦਿਨ ਰਹਿੰਦੇ ਨੇ, ਦੂਜਾ ਸੂਆ ਜੀ, ਦੰਦੋਂ ਹਜੇ 6 ਦੰਦ ਹੈ ਜੀ, 10 ਕੁ ਦਿਨ ਵਾਂਗੂ ਟਾਈਮ ਪਿਆ ਜੀ ਹਜੇ ਇਹਦਾ ਵੀ। ਤੇ 33-34 ਕਿਲੋ ਦਾ ਪਲੂਣ ਦਾ ਦੁੱਧ ਪਾਇਆ ਹੋਇਆ ਜੀ, 35 ਤੋਂ ਬਾਹਰ 40 ਦੇ ਲਵੇ ਲਵੇ ਮਿਲਕਿੰਗ ਕਰਾ ਦੂਗੀ ਜੀ।
ਠੀਕ ਹੈ, ਠੀਕ ਹੈ, ਤੋਰੀ ਬਈ। ਢਾਂਚਾ ਦੇਖੋ ਇਹਦਾ ਵੀ, ਕਾਫੀ ਤੁਹਾਨੂੰ ਨਰੋਈ ਚੌੜੀ ਗਾਂ ਲੱਗੂਗੀ।
ਲੇਵੇ ਤੇ ਵੇਨਸ ਵੂਨਸ ਹੁਣ ਤੋਂ ਹੀ ਬਹੁਤ ਸੋਹਣੀਆਂ ਦਿਖਦੀਆਂ ਨੇ ਜੀ।
ਇਹ ਸਾਰੀਆਂ ਗੱਭਣ ਦਿਖਾਉਣੀਆਂ ਤੇ ਇੱਕ ਚੰਗੇ ਦੁੱਧ ਤੇ ਚੱਲਦੀ ਤਾਜੀ ਸੂਈ ਵੀ ਗਾਂ ਹੈਗੀ ਹੈ, ਉਹ ਵੀ ਵੀਡੀਓ 'ਚ ਦਿਖਾਊਂਗਾ ਤੁਹਾਨੂੰ। ਹਵਾਨਾ ਇਹਦਾ ਵੀ ਫਿਟਿੰਗ ਵਾਲਾ ਹੈ। ਲਿਆ ਬਈ, ਥਣ ਬਿਲਕੁਲ ਥੱਲੇ ਨੂੰ ਸਿੱਧਾ ਹੈ, ਹਵਾਨੇ ਤੇ ਨਾੜਾਂ ਸੋਹਣੀਆਂ ਦਿਸਦੀਆਂ, ਸਟਰਕਚਰ ਹੋਣ ਇਹਦਾ ਤੁਸੀਂ ਦੇਖ ਲਓ, ਬਰੀਡ ਕੁਆਲਿਟੀ ਇਹਦੀ ਚੰਗੀ ਦਿਸਦੀ ਹੈ। ਕਮਾਲ ਆ ਬਾਈ, ਲੈ ਚੱਲ। ਸੋ ਇਹ
ਅਗਾੜੀ ਦੇ ਪਛਾੜੀ ਦੇ ਵਿੱਚ ਤੁਸੀਂ ਸਾਈਜ਼ ਦੇਖੋ ਜੀ ਕਿੰਨਾ ਕੁ ਜ਼ਿਆਦਾ ਫਰਕ ਆ ਜੀ, ਵਿੱਥੀ 'ਚ ਕਿੰਨੀ ਕੁ ਜ਼ਿਆਦਾ ਹੈ ਜੀ।
ਸੋ ਦੋਸਤੋ ਥਣਾਂ ਦੇ ਵਿੱਚ ਬੜੀ ਚੰਗੀ ਬਿੱਥੀ, ਹਵਾਨਾ ਫਿਟਿੰਗ ਵਾਲਾ ਫਿਕਸ ਜਿਹਾ ਹਵਾਨਾ ਹੈ। ਇਹ ਤੋਂ ਅੱਗੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ 5 ਨੰਬਰ ਦੇ ਉੱਤੇ। 5 ਨੰਬਰ ਵਾਲੀ ਗਾਂ ਬਾਈ।
ਭਾਜੀ 28-29 ਕਿਲੋ ਦੁੱਧ ਪਾਇਆ ਹੋਇਆ ਜੀ, 30-32 ਕਿਲੋ ਦੀ ਮਿਲਕਿੰਗ ਕਰਾ ਦੂਗੀ। ਇਹਦਾ ਹਫਤਾ ਮਤਲਬ 5-4 ਦਿਨ ਹਫਤਾ ਕੁ ਲੈ ਜਾਵੇ, ਮਤਲਬ ਇੰਨਾ ਕੁ ਟਾਈਮ ਪਿਆ ਜੀ ਹਜੇ ਬਸ।
ਠੀਕ ਹੈ, ਤੋਰੀ ਬਾਈ। ਸੋ ਦੋਸਤੋ 5 ਨੰਬਰ ਤੇ ਤੋਰਾਂਗੇ ਹੁਣ ਇੱਕ। ਹਫਤੇ ਨੂੰ ਲੈ ਜੂ,
ਥਣ ਦਾ ਸਾਈਜ਼ ਇੰਨਾ ਕੁ ਚੰਗਾ ਜੀ, ਚਾਹੇ ਹੱਥ ਨਾਲ ਬੰਦਾ ਚੋ ਲਵੇ ਜੀ।
ਥਣ ਹੱਥੀਂ ਚੁਆਈ ਵਾਲਾ, ਸਟਰਕਚਰ ਦੇਖ ਲਓ ਤੁਸੀਂ। ਹਜੇ ਦਿਨ ਲੈਂਦੀ ਹੈ ਸੂਣ ਦੇ ਵਿੱਚ, ਭਲੂਣ ਥੋੜ੍ਹੀ ਥੋੜ੍ਹੀ ਹਵਾਨੇ ਤੇ ਹੈਗੀ ਹੈ ਇਸ ਟਾਈਮ ਵੀ। ਰੇਟ ਫੋਨ ਤੇ ਹੀ ਹੁੰਦੇ ਆ ਦੱਸੋ, ਇਹ ਜਿਹੜੇ ਵੀਰ ਪਹਿਲਾਂ ਤੋਂ ਵੀਡੀਓ ਦੇਖਦੇ ਉਹ ਜਾਣਦੇ ਆ, ਕਿਉਂਕਿ ਵਪਾਰ ਦਾ ਕੰਮ ਹੈ। ਇੱਥੋਂ ਹੋ ਸਕਦਾ ਵੀ ਜਦੋਂ ਨੂੰ ਮੈਂ ਇੱਥੋਂ ਤੁਰਦਾ ਤਾਂ ਉਦੋਂ ਨੂੰ ਕੁਝ ਭਰਾ ਆਮ ਫਾਰਮਰ ਵੀਰ ਤੇ ਜਾਂ ਕੋਈ ਵਪਾਰੀ ਭਰਾ ਆ ਕੇ ਖੜ੍ਹ ਜੇ, ਫਿਰ ਉਹ ਰੇਟ ਦਾ ਪਰਦਾ ਹਰੇਕ ਕਿੱਤੇ ਦੇ ਵਿੱਚ ਹੁੰਦਾ, ਆਪਦੇ ਰੂਲ ਆ ਬਿਜ਼ਨਸ ਦੇ। ਇਹਦਾ ਵੀ ਢਾਂਚਾ ਸੋਹਣਾ ਹੈ, ਥਣ ਹੱਥੀਂ ਚੁਆਈ ਵਾਲਾ ਹੈ, ਘਰੇਲੂ ਘਰੇ ਬੰਨ੍ਹ ਕੇ ਦੁੱਧ ਚੋਣਾ ਜਿਹਨੇ ਉਹਦੇ ਵਾਸਤੇ ਵਧੀਆ ਗਾਂ ਹੈ। ਲੈ ਚੱਲ ਬਾਈ। 5 ਨੰਬਰ ਤੇ ਸੀ ਇਹ।
ਇਸੇ ਸਾਈਡ ਦੇ ਉੱਤੇ ਇੱਕ ਹੋਰ ਗਾਂ, ਇਹ ਥੋੜੀਆਂ ਕੱਚੀਆਂ ਦਿਸਦੀਆਂ, ਆਪਾਂ ਇੱਥੇ ਖੜੀਆਂ ਦੀ ਜਾਣਕਾਰੀ ਲੈ ਲਾਂਗੇ। ਬਾਈ ਜਿਹੜੀ ਇਹ 6 ਨੰਬਰ ਤੇ ਹੈ?
ਇਹਦੇ ਭਾਜੀ 10 ਤੋਂ 15 ਦਿਨ ਪਏ ਨੇ ਜੀ ਹਜੇ।
ਠੀਕ ਹੈ।
ਤੇ 32-33 ਕਿਲੋ ਦੁੱਧ ਪਾਇਆ ਹੋਇਆ ਜੀ, ਮੰਨ ਕੇ 35-36 ਕਿਲੋ ਬੰਦਾ ਮੰਨ ਕੇ ਲੈ ਲਵੇ। ਇਹਦਾ 28-29 ਕਿਲੋ ਪਾਇਆ ਹੋਇਆ, ਇਹ 20 ਦਿਨ ਵਾਂਗੂ ਟਾਈਮ ਲੈ ਜੂਗੀ ਹਜੇ ਜੀ।
ਹਜੇ 20 ਦਿਨ ਲੈ ਜੂ।
ਹਾਂਜੀ, ਇਹ ਵੀ 30 ਤੋਂ ਬਾਹਰ ਦੀ ਮਿਲਕਿੰਗ ਕਰਾ ਦੂਗੀ ਜੀ।
ਸੋ ਠੀਕ ਹੈ, ਦੋ ਗਾਵਾਂ ਦੱਸੋ ਜਿਹੜੀਆਂ ਤੁਸੀਂ ਹੋਰ ਦੇਖ ਲਓ, ਇਹ ਇੱਥੇ ਉੱਪਰਲੇ ਪਾਸੇ ਜਿਹੜੀਆਂ ਉਹ ਖੜੀਆਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤੋਂ ਇਲਾਵਾ ਪਰਲੇ ਪਾਸੇ ਗਾਵਾਂ ਦੇ ਵਿੱਚ ਇੱਕ ਸੂਈ ਸਵਾਈ ਗਾਂ, ਪਰ ਉਹ ਤੋਂ ਪਹਿਲਾਂ ਆਪਾਂ ਇੱਕ ਤਾਂ ਬਿਲਕੁਲ ਹੀ ਤਾਜ਼ੀ ਸੂਈ ਵੀ ਗਾਂ, ਮੇਰੇ ਖਿਆਲ ਚ ਬੱਚਾ ਵੀ ਇਹਨੇ ਵੱਛੀ ਨੂੰ ਜਨਮ ਦਿੱਤਾ।
ਹਾਂਜੀ, ਵੱਛੀ ਹੈ ਜੀ ਇਹਦੇ ਪਿੱਛੇ ਜੀ, ਹੁਣੇ ਸੂਈ ਆ, ਬਸ ਅੱਧਾ ਘੰਟਾ ਹੋਇਆ ਜੇਰ ਪਈ ਨੂੰ ਹਜੇ ਜੀ।
ਅੱਛਾ, ਅੱਧਾ ਘੰਟਾ ਹੋ ਗਿਆ ਜੇਰ ਪਈ ਨੂੰ।
ਹਾਂਜੀ ਹਾਂਜੀ, ਵੱਛੀ ਦਿੱਤੀ ਹੈ ਜੀ, ਬਹੁਤ ਚੰਗਾ ਸੀਮਨ ਲੱਗਿਆ ਹੋਇਆ ਸੀਗਾ ਜੀ ਇਹਦੇ।
ਬੱਚਾ ਵੱਛੀ ਦਿੱਤੀ ਹੈ ਬਾਈ ਇਹਨੇ? ਸੋ ਇਹ ਗਾਂ ਦੱਸੋ ਜਿਹੜੀ ਤਾਜ਼ੀ ਸੂਈ ਹੈ, ਹੁਣੇ ਉਠਾਈ ਹੈ, ਤੁਹਾਡੇ ਸਾਹਮਣੇ ਬੈਠੀ ਸੀਗੀ, ਉਹਦੇ ਕਰਕੇ ਭਲੂਣ ਥੋੜੀ ਪਸ਼ੂ ਇੱਕ ਪਾਸੇ ਲੈ ਜਾਂਦਾ, ਵੈਸੇ ਪੱਧਰ ਬਿਲਕੁਲ ਹਵਾਨਾ ਹੈ। ਇਹ ਵੱਛੀ,
ਇਹਦਾ ਭਾਜੀ ਆਪਣਾ 8-9 ਕਿਲੋ ਦੁੱਧ ਕੱਢਿਆ ਹੋਇਆ ਜੀ ਹੁਣ, ਕੁਛ 2-3 ਕਿਲੋ ਬੱਚੀ ਨੂੰ ਪਿਲਾਇਆ ਹੋਇਆ, ਜੇਰ ਜੂਰ ਐਨ ਡਨ ਹੈ ਜੀ।
ਠੀਕ ਹੈ, ਓਕੇ,
ਹਾਂਜੀ, ਹੁਣੇ ਸੂ ਕੇ ਹਟੀ, ਇਸ ਕਰਕੇ ਆਪਾਂ ਤੋਰ ਕੇ ਵੀ ਨਹੀਂ ਦਿਖਾਉਣੀ ਜੀ, ਹਜੇ 10-15 ਮਿੰਟ ਹੋਏ ਨੇ ਜੇਰ ਪਈ ਨੂੰ ਜੀ।
ਸਹੀ, ਠੀਕ ਹੈ। ਸੋ ਇਹ ਦੱਸੋ ਇਹਦੇ ਨਾਲ ਬੱਚਾ ਵੱਛੀ, ਤੇ ਇਹਦਾ ਹਵਾਨਾ ਤੁਹਾਨੂੰ ਖਾਲੀ ਨਜ਼ਰ ਆਊਗਾ ਕਿਉਂਕਿ ਮਿਲਕਿੰਗ ਇਹਦੀ ਬਾਈ ਹੋਰਾਂ ਨੇ ਕਰਤੀ, ਬਹਿਣਾ ਸੌਖਾ ਹੋ ਜਾਂਦਾ ਪਸ਼ੂ।
ਮਾੜਾ ਬੰਦ ਕਰਿਓ।
ਵਰਿੰਦਰ ਬਾਈ, ਜਿਹੜੀ ਇਹ ਵੈੜ ਇਹਦੇ ਨਾਲ ਖੜੀ ਹੈ?
ਇਹ ਭਾਜੀ ਫਾਰਮ 'ਚੋਂ ਆਪਾਂ ਲਈ ਸੀਗੀ ਜੀ, 4 ਵੱਛੀਆਂ ਲਈਆਂ ਸੀ ਪਲੂਣਾ ਜੀ, ਤੇ ਇੱਕੋ ਰਹਿ ਗਈ ਆਪਣੇ ਕੋਲ। ਇਹ ਦੰਦੋਂ ਖੀਰੀ ਹੈ ਜੀ, ਇੱਕ ਦੰਦ ਚੱਕਿਆ ਜੀ ਹਜੇ ਇਹਨੇ।
ਠੀਕ ਹੈ।
ਤੇ ਇਹ ਸਨੋਮੈਨ ਸੀਮਨ ਦੀ ਆਪਾਂ ਨੂੰ ਦੱਸਿਆ ਜੀ ਅੱਗੇ ਵੀ, ਬਹੁਤ ਚੰਗੇ ਸੀਮਨ ਤੋਂ ਗੱਭਣ ਹੈ ਜੀ, ਤੇ ਦਿਨ ਟਾਈਮ 15 ਦਿਨ ਵਾਂਗ ਪਏ ਨੇ ਜੀ।
ਤੋਰ ਦਈਏ ਇਹਨੂੰ। ਸੋ ਦੋਸਤੋ ਵੈੜ ਤੁਸੀਂ ਦੇਖ ਲਓ, ਇਹ ਪਹਿਲਾਂ ਇਹਨੇ ਸੂਣਾ ਹੈ।
ਦਿਖਾ ਦੇ ਲੈ, ਦੋ ਦੇ ਦੰਦ ਚੱਕ।
ਦੋ ਦੰਦ, ਠੀਕ ਹੈ। ਸੋ ਇਹ ਦੋ ਦੰਦ ਵੱਛੀ ਹੈ ਦੋਸਤੋ, ਵਾਈਟ ਰੰਗ 'ਚ ਹੈ, ਹਜੇ ਹਵਾਨਾ ਬਣਾਉਣਾ ਸ਼ੁਰੂ ਕੀਤਾ ਇਹਨੇ, ਚੌੜਾ ਕਾਫੀ ਰੱਖਿਆ ਹਵਾਨਾ, ਜਦੋਂ ਪੂਰਾ ਨੇੜ ਆ ਜੂਗੀ ਉਦੋਂ ਕਾਫੀ ਚੰਗੀ ਭਰ ਜਾਣੀ ਹੈ। ਮੋੜ ਲਿਆ ਵੀਰੇ ਵਾਪਸ। ਸੋ ਇਹ ਵੀ ਤੁਹਾਨੂੰ ਗੱਭਣ ਵੈੜ ਦਿਖਾ ਰਹੇ ਹਾਂ। ਸੂਈਆਂ ਸਵਾਈਆਂ ਦੋ ਹੀ ਸੀਗੀਆਂ, ਤਾਂ ਦੋਨਾਂ ਦੇ ਵਿੱਚੋਂ ਇੱਕ ਤੁਹਾਨੂੰ ਦਿਖਾਤੀ ਹੈ ਜਿਹੜੀ ਤਾਜ਼ੀ ਸੂਈ ਵੀ ਹੈ, ਵੱਛੀ ਵਾਲੀ ਗਾਂ, ਤੇ ਇਹਦੋਂ ਅੱਗੇ ਇੱਕ ਹੋਰ ਗਾਂ ਜਿਹੜੀ ਬਾਈ ਕੋਲ ਗੱਭਣ ਖੜੀ ਹੈ। ਵਰਿੰਦਰ ਬਾਈ, ਕੀ ਡਿਟੇਲ ਹੈ ਇਹਦੀ?
ਭਾਜੀ ਦੂਜਾ ਸੂਆ ਜੀ ਇਹ, ਇਹਦੇ ਵੀ 10-12 ਦਿਨ ਪਏ ਨੇ ਜੀ ਹਜੇ, ਤੇ 32-33 ਕਿਲੋ ਦੀ ਮਿਲਕਿੰਗ ਕਰਾਈ ਹੋਈ ਆ, ਚਾਹੇ ਬੰਦੇ 33 ਕਿਲੋ ਮੰਨ ਕੇ ਲੈ ਲਵੇ ਬੰਦਾ ਜੀ, ਚਾਹੇ 35 ਕਿਲੋ ਮੰਨ ਕੇ ਲੈ ਲਵੇ, ਮਤਲਬ ਸੇਵਾ ਦੇ ਹਿਸਾਬ ਨਾਲ ਹੈ ਜੀ, ਹਜੇ ਕੱਚੀ ਆ ਥੋੜੀ, ਆਪਣੇ ਕੋਲ ਆਈ ਹੋਆ।
ਠੀਕ ਹੈ। ਇਹਦੇ ਨਾਲ ਦੀ ਜਿਹੜੀ ਗਾਂ ਖੜੀ ਹੈ ਬਾਈ?
ਇਹ ਰੈਡੀ ਆ ਭਾਜੀ ਬਿਲਕੁਲ ਹੈ ਜੀ।
ਠੀਕ ਹੈ।
ਇਹ ਅੱਜ ਬੱਚਾ ਦੇ ਦੇਵੇ, ਚਾਹੇ 2 ਦਿਨ ਕੱਢ ਜਾਵੇ ਆਪਣੇ ਕੋਲ ਖੜੀ ਹੋਈ। 33-34 ਕਿਲੋ ਦਾ ਰਿਕਾਰਡ ਹੈ ਜੀ ਪਹਿਲੇ ਸੂਏ ਦਾ, ਮਤਲਬ 35 ਕਿਲੋ ਮੰਨ ਕੇ ਬੰਦਾ ਲੈ ਲਵੇ ਜੀ, ਖੁੱਲਾ ਡੁੱਲਾ 35 ਕਿਲੋ ਦੁੱਧ ਚਵਾ ਦੂਗੀ ਜੀ ਮੀਡੀਅਮ।
ਤੋਰੀ ਬਾਈ। ਇਹ ਤਾਂ ਬਿਲਕੁਲ ਹੱਥੀਂ ਚੁਆਈ ਵਾਲਾ ਥਣ, ਬਲੈਕ ਰੰਗ ਦੇ ਵਿੱਚ ਹੈ, ਮੋਟਾ ਥਣ ਲੱਗਾ ਹੈ, ਹਾਈਟ ਠੀਕ ਹੈ, ਬਾਕੀ ਢਾਂਚਾ ਤੁਸੀਂ ਇਹਦਾ ਹੁਣ ਵੀਡੀਓ 'ਚੋਂ ਦੇਖ ਲੈਣਾ, ਭਰੀ ਚੰਗੀ ਹੈ ਗਾਂ।
ਹਾਂਜੀ,
ਹਜੇ ਦਿਨ ਇਹ ਲੈਂਦੀ ਹੈ, ਕਿਉਂਕਿ ਹਜੇ ਉੱਤੋਂ ਹਵਾਨਾ ਜਿਹੜਾ ਉਹ ਹਜੇ ਭਰਨਾ ਇਹਦਾ ਬਾਕੀ ਹੈ ਪੂਰਾ, ਹਜੇ ਹਵਾਨਾ ਉੱਤੋਂ ਭਰੂਗੀ ਫਿਰ ਜਾ ਕੇ ਪਸ਼ੂ ਬੱਚੇ ਨੂੰ ਜਨਮ ਦਿੰਦਾ। ਸਾਈਡ ਤੋਂ ਇਹਦਾ ਹਵਾਨਾ ਦੇਖ ਲਓ। ਬਾਕੀ ਪਾਸ ਜਿਹੜਾ ਭਰਾ ਖਰੀਦਣਾ ਚਾਹੁੰਦਾ ਉਹ ਆ ਕੇ ਕਰ ਲੂਗਾ। ਇਹ ਤੋਂ ਅੱਗੇ ਇੱਕ ਸੂਈ ਸਵਾਈ ਗਾਂ, ਜਿਹੜੀ ਮੈਂ ਦੱਸਿਆ ਵੀ ਚੰਗੇ ਦੁੱਧ ਵਾਲੀ ਗਾਂ ਤੁਹਾਨੂੰ ਦਿਖਾਵਾਂਗੇ। ਕਿੰਨਵਾਂ ਸੂਆ ਬਾਈ ਤੇ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਭਾਜੀ ਆਪਾਂ ਨੂੰ ਮਾਲਕਾਂ ਨੇ ਦੂਜਾ ਸੂਆ ਦੱਸਿਆ ਜੀ, ਆਪਾਂ ਤੀਜੇ ਸੂਏ ਮੰਨ ਕੇ ਲਈ ਹੈ ਜੀ ਇਹ। ਤੇ ਅੱਜ 6 ਦਿਨ ਹੋ ਗਏ ਇਹਨੂੰ ਸੂਈ ਨੂੰ ਜੀ।
ਠੀਕ ਹੈ।
ਤੇ ਬਹੁਤ ਚੰਗੀ ਵੱਛੀ ਹੈ ਜੀ, 35 ਕਿਲੋ ਦੁੱਧ ਵਾਂਗ ਠੰਡਾ ਤਿਆਰ ਹੈ। ਆਪਣਾ ਕੰਡਾ ਲਿਆ ਕੇ ਚਾਹੇ ਬੰਦਾ 30 ਕਿਲੋ ਨਾਪ ਕੇ ਲੈ ਜਾਵੇ ਜੀ।
ਬੱਚਾ ਇਹਦੇ ਨਾਲ?
ਵੱਛੀ ਹੈ ਜੀ, ਵੱਛੀ ਆਪਾਂ ਲਿਆ ਕੇ ਦਿਖਾ ਦਿੰਦੇ। ਲਿਆ ਪੁੱਤ ਵੱਛੀ ਲਿਆਓ।
ਠੀਕ ਹੈ, ਇਹ ਗਾਂ ਤੋਰ ਦੇ ਬਾਈ ਉਹਨੇ।
ਗਾਂ ਤੋਰ ਛੋਟੂ।
ਸੋ ਗਾਂ ਉਹਨੇ ਤੋਰ ਕੇ ਦਿਖਾਉਣੇ ਆ ਤੇ ਛੋਟਾ ਵੀਰ ਇਧਰੋਂ ਵੱਛੀ ਲੈ ਕੇ ਆਊਗਾ। ਵੈਸੇ ਮੱਝਾਂ ਵੀ ਇੱਥੇ ਖੜੀਆਂ ਵਰਿੰਦਰ ਭਾਈ, ਮੱਝਾਂ ਅੱਜ?
ਮੱਝਾਂ ਭਾਜੀ ਆਪਾਂ ਲਿਆਂਦੀਆਂ ਸੀ 12 ਕੁ ਜੀ। ਦੋ ਤਿੰਨ ਵਾਰ ਆਪਣਾ ਬਣਿਆ ਵੀਡੀਓ ਦਾ ਜੀ, ਮੁੜ ਕੇ ਫਿਰ ਤੁਹਾਨੂੰ ਵੀ ਕੰਮ ਨਿਕਲਿਆ ਜੀ। ਕੁਛ ਮੇਰੀਆਂ ਮੱਝਾਂ ਵਿਕ ਗਈਆਂ ਸੀ ਜਾਨੂ ਜੀ, ਆ ਚਾਰ ਹੀ ਰਹਿ ਗਈਆਂ ਜੀ ਬਸ।
ਅੱਛਾ, ਚਾਰ ਰਹਿ ਗਈਆਂ। ਇਹ ਤਾਂ ਅਜੇ ਕੱਚੀਆਂ ਹੀ ਦੀਂਦੀਆਂ ਫਿਰ।
ਹਾਂਜੀ, ਇਹ ਕੱਚੀਆਂ ਨੇ ਜੀ।
ਠੀਕ ਹੈ। ਸੋ ਦੋਸਤੋ ਮੱਝਾਂ ਚਾਰ ਕੁ ਹੈਗੀਆਂ ਪਰ ਹਜੇ ਕੱਚੀਆਂ ਹੈ। ਵੀਡੀਓ 'ਚ ਗਾਵਾਂ ਹੀ ਦਿਖਾਉਣੀਆਂ ਸੀ ਤੁਹਾਨੂੰ। ਹਵਾਨਾ ਫਿਟਿੰਗ ਵਾਲਾ, ਭਲੂਣ ਹਵਾਨੇ ਤੇ ਹਜੇ ਹੈਗੀ ਹੈ, ਅੱਗੋਂ ਪਿੱਛੋਂ ਹਵਾਨਾ ਬੜਾ ਚੰਗਾ ਹੈ। ਇੱਥੇ ਮਿਲਕਿੰਗ ਜਿਹੜੀ ਉਹ 4 ਵਜੇ ਦੇ ਆਸ-ਪਾਸ ਮਤਲਬ ਸ਼ਾਮ ਨੂੰ ਹੁਣ ਹੋਣ ਲੱਗ ਜਾਣੀ ਹੈ, ਕਿਉਂਕਿ ਸ਼ਹਿਰ ਦੇ ਵਿੱਚ ਦੁੱਧ ਜਾਂਦਾ ਹੈ, ਬਹੁਤੀਆਂ ਵੀਡੀਓ 'ਚ ਦੱਸਿਆ। ਅਗਾੜੀ ਪਛਾਣ ਨੂੰ ਹਵਾਨਾ ਉਹ ਵੀ ਤੁਸੀਂ ਦੇਖ ਲਓ। ਚੰਗਾ ਕੱਦ ਕਾਠ ਆ ਗਾਂ ਦਾ, ਬਰੀਡਿੰਗ ਵਾਸਤੇ ਬੱਚੇ ਲੈਣੇ ਆ, ਵੱਛੀ ਇਸ ਵਾਰ ਨਾਲ ਹੈ। ਮੈਂ ਦੁੱਧ ਦੀ ਗੱਲ ਕੀਤੀ ਸੀ ਦੋਸਤੋ, ਡਰੰਮ ਪਏ ਦੱਸਦੇ ਹੋਣਗੇ ਤੁਹਾਨੂੰ, ਕਿਉਂਕਿ ਅੱਜ ਵੀ ਇਹਨਾਂ ਦਾ ਫਾਰਮ ਇੱਥੇ ਬਹੁਤ ਸੋਹਣਾ ਚੱਲ ਰਿਹਾ। ਇਹ ਡਰੰਮ ਜਿਹੜੇ ਉਹ ਦੁੱਧ ਦੇ ਹੁਣ 4 ਵਜੇ ਨੂੰ ਕਰਮ ਵਾਲੀਆਂ ਨੇ ਇਹਨਾਂ ਨੇ ਭਰਨੇ ਸ਼ੁਰੂ ਕਰ ਦੇਣੇ ਆ, ਜਿਹੜੇ ਪੱਕੇ ਪਸ਼ੂ ਲਾਏ ਆ ਜਾਂ ਇਹ ਕੁਝ ਵਿਕਰੀ ਵਾਲੇ ਨਗ ਵੀ ਹੁੰਦੇ ਆ। ਇਸ ਗਾਂ ਦੀ ਵੱਛੀ ਤੁਹਾਨੂੰ ਇੱਕ ਵਾਰ ਮੈਂ ਦਿਖਾ ਦਿਆਂ, ਤਾਂ ਇਹ ਤੁਸੀਂ ਦੇਖ ਸਕਦੇ ਹੋ ਨਾੜੂਆ ਨਾਲ ਆ ਵੱਛੀ ਦਾ। ਇਹ ਵੱਛੀ ਇਸ ਗਾਂ ਦੇ ਨਾਲ ਬੰਨ ਦਿਓ ਬਾਈ।
25 ਤਰੀਕ ਆ ਭਾਜੀ ਅੱਜ ਜੀ, ਤੇ 1 ਵਜੇ ਦਾ ਟਾਈਮ ਹੈ ਜੀ।
ਸਹੀ ਹੈ।
ਚਾਹੇ ਬੰਦਾ ਅੱਜ ਹੀ ਸ਼ਾਮ ਨੂੰ 4 4:30 ਵਜੇ ਆ ਕੇ ਆਪਣਾ ਕੰਡਾ ਨਾਲ ਲਿਆਵੇ, 15 ਤੋਂ 17 ਕਿਲੋ ਦੇ ਵਿੱਚ ਵਿੱਚ ਸ਼ਾਮ ਨੂੰ ਦੁੱਧ ਦੇਣਾ ਜੀ ਇਹਨੇ।
ਠੀਕ ਹੈ,
ਚਾਹੇ ਅੱਜ ਹੀ ਆ ਕੇ ਆਪਣਾ ਨਾਪ ਲਵੇ ਜੀ ਬੰਦਾ।
ਓਕੇ, ਲੈ ਚੱਲ ਬਾਈ। ਸੋ ਇਹ ਦੁੱਧ ਇਹਦੇ ਥੱਲੇ ਹਾਜ਼ਰ ਹੈ ਜਿਹੜਾ ਤੁਸੀਂ ਚੋ ਸਕਦੇ ਹੋ।
ਲੈ ਲਓ ਪੁੱਤ ਉਰੇ ਬੰਦ।
ਵੈਸੇ ਇਹਦਾ ਢਾਂਚਾ ਵੀ ਦੱਸਦਾ ਹੈ, ਹਜੇ ਭਲੂਣ ਤੁਹਾਨੂੰ ਧੁੰਨੀ ਤੇ ਦਿਸਦੀ ਹੋਣੀ ਹੈ ਇਹਦੇ, ਕਿਉਂਕਿ ਤਾਜ਼ੀ ਸੂਈ ਵੀ ਹੈ, ਬੜੇ ਚੰਗੇ ਦੁੱਧ ਦੀ ਸ਼ੁਰੂਆਤ ਹੈ। ਇਹਦੇ ਨਾਲ ਇੱਕ ਹੋਰ ਗੱਭਣ ਗਾਂ ਖੜੀ ਹੈ।
ਇਹ ਭਾਜੀ ਦੂਜਾ ਸੂਆ ਜੀ, ਇਹ ਕੱਚੀ ਹੈ ਭਾਜੀ ਗਾਂ, ਇਹ 15 ਤੋਂ 20 ਦਿਨ ਦੀ ਜੀ।
ਠੀਕ ਹੈ,
ਦੁੱਧ ਦਾ ਬਹੁਤ ਚੰਗਾ ਪਿਆ, 35 36 ਕਿਲੋ ਦੁੱਧ ਪਿਆ ਹੋਇਆ ਜੀ।
ਠੀਕ ਹੈ।
ਬਹੁਤ ਢਿੱਲਾ ਪਿਆ ਜੀ ਹਵਾਨਾ, ਬਿਲਕੁਲ ਇਹ ਬਹੁਤ ਨਰਮ ਹੈ ਜੀ, ਖੋਲ ਕੇ ਦਿਖਾ।
ਤੋਰੀ ਦੋਸਤੋ ਇਹਦੇ ਥਣ ਬਹੁਤ ਸੋਹਣੇ ਹੱਥੀਂ ਚੁਆਈ ਵਾਲੇ, ਹਵਾਨਾ ਤੁਹਾਨੂੰ ਇਹਦਾ ਸਮਝ ਚ ਆਊਗਾ, ਹਾਲਾਂਕਿ ਅਜੇ ਢਿੱਲ ਬਹੁਤ ਪਈ ਹੈ। ਤੋਰਦੇ ਆ, ਤੁਸੀਂ ਆ ਕੇ ਬਾਅਦ ਚ ਦੇਖ ਲਓਗੇ। ਇਹਦਾ ਸਟਰਕਚਰ ਹੈ, ਕਮਾਲ ਆ ਬਈ। ਪੀ ਲੈਂਦੇ ਪਾਣੀ, ਕੋਈ ਗੱਲ ਨਹੀਂ। ਥਣਾਂ 'ਚ ਬਿੱਥੀ ਸੋਹਣੀ ਹੈ, ਹਵਾਨਾ ਬੈਕ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ, ਢਾਂਚਾ ਤੁਸੀਂ ਇਹਦਾ ਦੇਖ ਲਓ।
ਸੋ ਇਹਦਾ ਸਟਰਕਚਰ। ਅੱਜ ਦੀ ਜਿਹੜੀ ਵੀਡੀਓ ਦੋਸਤੋ ਬਣਾਉਣੀ ਸੀ ਤੇ ਉਹਦੇ 'ਚ ਇਹ ਤੁਹਾਨੂੰ ਨਗ ਦਿਖਾਉਣੇ ਸੀਗੇ। ਸਾਰੇ ਪਸ਼ੂ ਦਿਖਾਤੇ ਆ, ਇਹ ਤੋਂ ਇਲਾਵਾ ਵੀ ਗਾਵਾਂ ਹੋਰ ਖੜੀਆਂ। ਤੁਸੀਂ ਵਿਜ਼ਿਟ ਕਰੋ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਖੰਨੇ ਦੇ ਨੇੜੇ ਸਲਾਣੇ ਪਿੰਡ ਦੇ ਵਿੱਚ, ਤੁਹਾਨੂੰ ਤੁਹਾਡੀ ਪਸੰਦ ਦੀ ਗਾਂ ਮਿਲ ਜੂਗੀ। ਭਾਅ ਫੋਨ ਦੇ ਉੱਤੇ ਆ, ਤੁਸੀਂ ਰੇਟ ਕਨਫਰਮ ਕਰਕੇ ਆ ਸਕਦੇ ਹੋ। ਸੌਦੇ ਹਮੇਸ਼ਾ ਕੋਲ ਆ ਕੇ ਕਰਿਆ ਕਰੋ, ਪਸ਼ੂ ਆਪਦੀ ਸਮਝ ਨਾਲ ਖਰੀਦ ਲਿਆ ਕਰੋ। ਬਹੁਤ ਮਿਹਰਬਾਨੀ ਵੀਡੀਓ ਦੇਖਣ ਲਈ।